ਕੈਂਟ ਥਾਣੇ ਵਾਲੇ ਮੁਲਾਜ਼ਮ ਨੇ ਮੇਰੇ ਮੁੰਡੇ ਨੂੰ ਜਾ ਕੇ ਫੜ ਕੇ ਘੜੀਸਦੇ ਬਾਲਾਂ 'ਚ ਲੈ ਕੇ ਆਏ। ਕਹਿੰਦਾ, ਕਿਉਂ ਤੁਸੀਂ ਸਰ ਮੈਨੂੰ ਕਿਉਂ ਫੜਦੇ ਪਏ ਆ? ਕਹਿੰਦੇ, ਇੱਥੇ ਨਸ਼ਾ ਤੂੰ ਵੇਚਦਾ। ਕਹਿੰਦਾ, ਮੈਂ ਕੋਈ ਨਸ਼ਾ ਨਹੀਂ ਵੇਚਦਾ, ਸਾਡੇ ਘਰ ਦੇ ਹਾਲ ਦੇਖੋ। ਕਹਿੰਦੇ, ਨਹੀਂ ਵੇਚਦਾ ਤੂੰ, ਚੱਲ ਜਿਹੜੇ ਜਿਹੜੇ ਵੇਚਦੇ ਆ ਉਹਨਾਂ ਦਾ ਨਾਂ ਦੱਸ। ਮੇਰੇ ਮੁੰਡੇ ਨੂੰ ਘੜੀਸ ਕੇ ਬਾਲਾਂ ਤੇ ਲੈ ਕੇ ਗਏ। 3-4 ਘੰਟੇ ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਮੈਂ ਫਿਰ ਪਤਾ ਲੱਗਿਆ, ਮੈਂ ਫੋਨ ਕੀਤਾ, ਮੈਂ ਕਿਹਾ, ਹੈਰੀ ਪੁੱਤ ਕਿੱਥੇ ਆ? ਕਹਿੰਦਾ, ਮੰਮੀ ਮੈਨੂੰ ਨਾ ਪੁਲਿਸ ਵਾਲੇ ਲੈ ਕੇ ਆਏ ਆ। ਮੈਂ ਕਿਉਂ? ਕਹਿੰਦੇ, ਮੈਨੂੰ ਮਾਰਦੇ ਪਏ ਆ। ਥਾਣੇ ਵਾਲਿਆਂ ਨੇ ਕਿਹਾ, ਕਹਿੰਦੇ, ਤੁਸੀਂ ਨਾ ਮੈਨੂੰ 40,000 ਰੁਪਏ ਦਿਓ। ਮੈਂ ਕਿਹਾ, ਮੇਰੇ ਕੋਲ 40,000 ਰੁਪਏ ਨਹੀਂ ਆ, ਅਸੀਂ ਕਿਰਾਏ ਤੇ ਰਹਿੰਦੇ, ਗਰੀਬ ਬੰਦੇ, ਮੇਰੇ ਕੋਲ 40,000। 3 ਮਹੀਨੇ ਪਹਿਲੇ ਮੇਰਾ ਆਦਮੀ, ਮੇਰੇ ਨਾਲ ਧੱਕਾਸ਼ਾਹੀ ਕਰਦੇ, ਮੈਨੂੰ ਮਾਰਦੇ ਪਏ ਆ। ਮੈਂ ਕਿਹਾ, ਤੂੰ ਦੱਸ ਕਿੱਥੇ ਆ ਪੁੱਤ, ਮੈਂ ਆ ਜਾਂਦੀ ਆ। ਨਾਲੇ ਫੋਨ ਇਹਨਾਂ ਨੇ ਮੇਰਾ ਫੋਨ ਕੱਟਤਾ, ਮੇਰਾ ਫੋਨ ਨਹੀਂ ਚੱਕਿਆ ਵੀ। ਦੋ ਵਾਰੀ ਫੋਨ ਚੱਕਿਆ। 3-4 ਘੰਟੇ ਮੇਰੇ ਮੁੰਡੇ ਨੂੰ ਸਾਰੇ ਪਾਸੇ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਮੇਰਾ ਮੁੰਡਾ ਏਦਾਂ ਕਰਕੇ ਥੱਲੇ ਬਹਿ ਗਿਆ। ਮੇਰਾ ਮੁੰਡਾ ਜਵਾਨ ਸੀਗਾ, 22 ਸਾਲ ਦਾ, ਇੰਨਾ ਸੋਹਣਾ ਮੁੰਡਾ ਮੇਰਾ ਸੀਗਾ। ਕਹਿੰਦੇ, ਤੁਸੀਂ ਆਪਣਾ ਮੁੰਡਾ ਛੱਡੋ, ਤੁਸੀਂ ਇੱਥੋਂ ਨਿਕਲੋ ਥਾਣੇ ਤੋਂ ਬਾਹਰ। ਮੈਂ ਕਿਹਾ, ਆਪਣਾ ਜਵਾਨ ਮੁੰਡਾ ਮੈਂ ਨਹੀਂ ਛੱਡ ਕੇ ਜਾ ਸਕਦੀ ਆ। ਕਹਿੰਦੇ, ਮੈਂ ਲੈ ਕੇ ਹੀ ਜਾਣਾ ਆਪਣਾ ਮੁੰਡਾ। ਗਰੀਬ ਦੇ ਮੁੰਡੇ ਨਾਲ ਧੱਕਾਸ਼ਾਹੀ ਕੀਤੀ। ਮੇਰਾ ਆਦਮੀ ਗਿਆ, ਮੇਰਾ ਮੁੰਡਾ। ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰੇ ਹੈਰੀ ਦਾ ਇਨਸਾਫ ਚਾਹੀਦਾ। ਮੈਨੂੰ ਇਨਸਾਫ ਦਵਾ ਦੇ, ਸਭ ਤੇ ਆ ਚੁੱਕੀ। ਉਹਨੇ ਜਸਵੰਤ ਨੇ ਕਿੰਨਾ ਟੌਰਚਰ ਕੀਤਾ। ਮੇਰਾ ਮੁੰਡਾ ਜਾ ਕੇ ਪੱਕੇ ਗਿਆ। ਮੇਰਾ ਮੁੰਡਾ ਮੁੰਡਾ ਸੀਗਾ। ਕੈਂਟ ਥਾਣੇ ਵਾਲਿਆਂ ਨੇ ਮੇਰੇ ਮੁੰਡੇ ਨੂੰ ਫੜਿਆ।
ਤੁਹਾਡਾ ਪੂਰਾ ਨਾਮ ਕੀ ਹੈ? ਤੁਹਾਡੇ ਬੇਟੇ ਦਾ ਨਾਮ ਕੀ ਹੈ? ਦੁਬਾਰਾ ਦੱਸ ਦਿਓ।
ਮੇਰਾ ਨਾਂ ਨਿਸ਼ਾ। ਮੇਰਾ ਮੁੰਡਾ ਸੀ ਹੈਰੀ, ਮੇਰਾ ਬੇਟਾ।
ਕੀ ਨਾਮ ਹੈ?
ਹੈਰੀ, ਹੈਰੀ।
ਹੈਰੀ।
ਮੇਰੇ ਬੇਟੇ ਦਾ ਨਾਂ ਹੈਰੀ ਸੀਗਾ। ਅਸੀਂ ਦੀਪ ਨਗਰ ਨਵਾਂ ਘਰ ਚੇਂਜ ਕੀਤਾ। ਅਸੀਂ ਕਿਰਾਏ ਤੇ ਰਹਿੰਦੇ ਆ। ਥੋੜ੍ਹਾ ਸਮਾਨ ਮੇਰਾ ਕੈਂਟ ਤੇ ਰਹਿ ਗਿਆ ਸੀਗਾ ਰੂਮ 'ਚ। ਮੇਰਾ ਮੁੰਡਾ ਸਮਾਨ ਚੱਕਣ ਆਇਆ, ਇੰਨੀ ਦੇਰ ਤੇ ਕੈਂਟ ਥਾਣੇ ਵਾਲੇ ਮੁਲਾਜ਼ਮ ਨੇ ਮੇਰੇ ਮੁੰਡੇ ਨੂੰ ਜਾ ਕੇ ਫੜ ਕੇ ਘੜੀਸਦੇ ਬਾਲਾਂ 'ਚ ਲੈ ਕੇ ਆਏ। ਤੇ ਉਹ ਕਹਿੰਦਾ, ਕਿਉਂ ਤੁਸੀਂ ਸਰ ਮੈਨੂੰ ਕਿਉਂ ਫੜਦੇ ਪਏ ਆ?
ਕਹਿੰਦੇ ਇੱਥੇ ਨਸ਼ਾ ਤੂੰ ਵੇਚਦਾ? ਕਹਿੰਦਾ ਮੈਂ ਕੋਈ ਨਸ਼ਾ ਨਹੀਂ ਵੇਚਦਾ, ਸਾਡੇ ਘਰ ਦੇ ਹਾਲ ਦੇਖੋ। ਕਹਿੰਦੇ ਨਹੀਂ ਵੇਚਦਾ ਤੂੰ, ਚੱਲ ਜਿਹੜੇ ਜਿਹੜੇ ਵੇਚਦੇ ਆ ਉਹਨਾਂ ਦਾ ਨਾਂ ਦੱਸ। ਕਹਿੰਦਾ ਸਰੇਆਮ ਤੁਹਾਨੂੰ ਮੇਰੇ ਮਹੱਲੇ 'ਚ ਕਹਿੰਦੇ ਇੰਨੇ ਜਣੇ ਵੇਚਦੇ, ਜਿਹਨੂੰ ਮਰਜ਼ੀ ਤੁਸੀਂ ਫੜੋ। ਹੈਂ, ਕਹਿੰਦੇ ਰਜੇਸ਼ ਵੇਚਦਾ, ਮੂਲਾ ਵੇਚਦਾ, ਰਜੇਸ਼ ਦਾ ਮੁੰਡਾ ਕਹਿੰਦੇ ਮੋਹਿਤ ਵੇਚਦਾ, ਕਹਿੰਦਾ ਤੁਸੀਂ ਜਿਹਨੂੰ ਮਰਜ਼ੀ ਫੜੋ। ਹੈਂ, ਕਹਿੰਦੇ ਨਹੀਂ, ਉਹਨਾਂ ਨੂੰ ਛੱਡ, ਜਿਹੜੇ ਹੋਰ ਹੈਗੇ ਉਹਨਾਂ ਦਾ ਨਾਂ ਦੱਸ। ਮੇਰੇ ਮੁੰਡੇ ਨੂੰ ਘੜੀਸ ਕੇ ਬਾਲਾਂ ਤੇ ਲੈ ਕੇ ਗਏ, 3-4 ਘੰਟੇ ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਮੈਂ ਫਿਰ ਪਤਾ ਲੱਗਿਆ, ਮੈਂ ਫੋਨ ਕੀਤਾ, ਮੈਂ ਕਿਹਾ ਹੈਰੀ ਪੁੱਤ ਕਿੱਥੇ ਆ? ਕਹਿੰਦਾ ਮੰਮੀ ਮੈਨੂੰ ਨਾ ਪੁਲਿਸ ਵਾਲੇ ਲੈ ਕੇ ਆਏ ਆ। ਮੈਂ ਕਿਉਂ? ਕਹਿੰਦੇ ਮੈਨੂੰ ਮਾਰਦੇ ਪਏ ਆ, ਕਹਿੰਦੇ ਤੁਸੀਂ ਨਸ਼ਾ ਵੇਚਦੇ ਆ। ਮੈਂ ਕਿਹਾ ਨਸ਼ਾ ਨਹੀਂ ਵੇਚਦਾ। ਤੇ ਕਹਿੰਦੇ ਆ ਵੀ ਜਿਹੜੇ ਨਸ਼ੇ ਵਾਲੇ ਬੰਦੇ ਆ ਉਹਨਾਂ ਨੂੰ ਤੁਸੀਂ ਫੜਾਓ, ਕਹਿੰਦੇ ਜਿੱਥੇ ਹੈਗੇ ਆ ਉੱਥੇ ਫੜਾਓ। ਕਹਿੰਦੇ ਮੇਰੇ ਨਾਲ ਧੱਕਾਸ਼ਾਹੀ ਕਰਦੇ, ਮੈਨੂੰ ਮਾਰਦੇ ਪਏ ਆ। ਮੈਂ ਕਿਹਾ ਤੂੰ ਦੱਸ ਕਿੱਥੇ ਆ ਪੁੱਤ, ਮੈਂ ਆ ਜਾਂਦੀ ਆ। ਨਾਲੇ ਫੋਨ ਇਹਨਾਂ ਨੇ ਮੇਰਾ ਫੋਨ ਕੱਟਤਾ, ਮੇਰਾ ਫੋਨ ਨਹੀਂ ਚੱਕਿਆ ਵੀ ਦੋ ਵਾਰੀ ਫੋਨ ਚੱਕਿਆ। 3-4 ਘੰਟੇ ਮੇਰੇ ਮੁੰਡੇ ਨੂੰ ਸਾਰੇ ਪਾਸੇ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ, ਮੇਰੇ ਮੁੰਡੇ ਨੂੰ ਘੁਮਾਉਂਦੇ ਰਹੇ। ਵੀ ਕੈਂਟ ਥਾਣੇ ਲੈ ਕੇ ਜਦੋਂ ਆਏ ਆ, ਆਂਦੇ ਕੀ ਕਹਿੰਦੇ ਮੇਰੇ ਮੁੰਡੇ ਨੇ ਪੁੱਛਿਆ, ਕਹਿੰਦਾ ਮੰਮੀ ਤੁਸੀਂ ਚੱਲ ਜਾਓ, ਥਾਣੇ 'ਚ ਨਾ ਬੈਠੋ। ਮੈਂ ਕਿਹਾ ਹੈਰੀ ਪੁੱਤ, ਜਦੋਂ ਤੈਨੂੰ ਮੈਂ ਲੈ ਕੇ ਜਾਣਾ, ਮੈਂ ਘਰੇ ਇਕੱਲੀ ਨਹੀਂ ਜਾਣਾ, ਮੈਂ ਤੈਨੂੰ ਲੈ ਕੇ ਹੀ ਜਾਣਾ ਕਰੀ। ਹੈਰੀ, ਜਿੱਦਾਂ ਹੀ ਮੇਰਾ ਮੁੰਡਾ ਆਇਆ, ਕਹਿੰਦਾ ਪਿੱਛੇ ਦੇਖ, ਕਹਿੰਦਾ ਮੰਮੀ ਕਿੱਥੇ? ਮੈਂ ਕਿਹਾ ਆ ਗਈ ਪੁੱਤ, ਆ ਗਈ, ਭੱਜੀ ਗਈ। ਆਪਣੇ ਮੁੰਡੇ ਨੂੰ ਜੱਫੀ ਪਾਈ, ਮੈਂ ਕੀ ਹੋਇਆ? ਕਹਿੰਦਾ ਮੰਮੀ ਕੁਛ ਨਹੀਂ। ਮੈਂ ਟੈਨਸ਼ਨ ਨਾ ਲੈ, ਤੈਨੂੰ ਛੁਡਾ ਲੈਣਾ ਪੁੱਤ। ਅੱਛਾ ਜੀ, ਮੇਰਾ ਮੁੰਡਾ ਏਦਾਂ ਕਰਕੇ ਥੱਲੇ ਬਹਿ ਗਿਆ। ਮੇਰਾ ਮੁੰਡਾ ਜਵਾਨ ਸੀਗਾ, 22 ਸਾਲ ਦਾ, ਇੰਨਾ ਸੋਹਣਾ ਮੁੰਡਾ ਮੇਰਾ ਸੀਗਾ, ਬਹਿ ਗਿਆ ਥੱਲੇ ਕਰਕੇ ਮੂੰਹ। ਮੈਂ ਕਿਹਾ ਟੈਨਸ਼ਨ ਨਾ ਲੈ, ਮੈਂ ਤੈਨੂੰ ਛੁਡਾ ਲੈਣਾ ਪੁੱਤ। ਥਾਣੇ ਵਾਲਿਆਂ ਨੇ ਕਿਹਾ, ਕਹਿੰਦੇ ਤੁਸੀਂ ਨਾ ਮੈਨੂੰ 40,000 ਰੁਪਏ ਦਿਓ। ਮੈਂ ਕਿਹਾ ਮੇਰੇ ਕੋਲ 40,000 ਰੁਪਏ ਨਹੀਂ ਆ, ਅਸੀਂ ਕਿਰਾਏ ਤੇ ਰਹਿੰਦੇ, ਗਰੀਬ ਬੰਦੇ, ਮੇਰੇ ਕੋਲ 40,000, 3 ਮਹੀਨੇ ਪਹਿਲੇ ਮੇਰਾ ਆਦਮੀ ਪੂਰਾ ਹੋ ਗਿਆ। ਮੈਂ ਕਿਹਾ ਮੈਂ ਕਿੱਥੋਂ ਲਿਆਵਾਂ? ਮੈਂ ਆਪ ਰੋਟੀ ਬਣਾ ਬਣਾ ਕੇ ਲੋਕਾਂ ਦੀ ਆਪਣੇ ਮੁੰਡੇ ਪਾਲਦੀ। ਮੈਂ ਕਿਹਾ ਮੇਰੇ ਕੋਲ ਨਹੀਂ ਹੈਗੇ ਆ ਪੈਸੇ। ਕਹਿੰਦੇ ਤੁਸੀਂ ਆਪਣਾ ਮੁੰਡਾ ਛੱਡੋ, ਤੁਸੀਂ ਇੱਥੋਂ ਨਿਕਲੋ ਥਾਣੇ ਤੋਂ ਬਾਹਰ। ਮੈਂ ਕਿਹਾ ਆਪਣਾ ਜਵਾਨ ਮੁੰਡਾ ਮੈਂ ਨਹੀਂ ਛੱਡ ਕੇ ਜਾ ਸਕਦੀ ਆ। ਕਹਿੰਦੇ ਮੈਂ ਲੈ ਕੇ ਹੀ ਜਾਣਾ ਆਪਣਾ ਮੁੰਡਾ। ਕਹਿੰਦੇ ਵੀ ਤੁਸੀਂ ਪੈਸੇ ਲੈ ਆਓ, ਨਹੀਂ ਇਹਨੂੰ ਮੈਂ ਪਰਚਾ ਕੱਟਣ ਲੱਗਾ ਚਿੱਟੇ ਦਾ, ਮੈਂ ਅੰਦਰ ਪਾ ਦੇਣਾ ਵਾ। ਮੈਂ ਕਿਹਾ ਸਰ ਤੁਸੀਂ 5, 10, 15 ਮਿੰਟ ਟਾਈਮ ਦਿਓ, ਮੈਂ ਕਿਸੇ ਤਰੀਕੇ ਆਪਣੇ ਮੁੰਡੇ ਦੇ ਪੈਸੇ ਲੈ ਕੇ ਆਉਣੀ ਆ। ਮੈਂ ਫਟਾਫਟ ਕਿਸੇ ਤਰੀਕੇ 35,000 ਕਰਕੇ ਆਪਣੇ ਮੁੰਡੇ 'ਚ ਪੈਸੇ ਦਿੱਤੇ ਜਮ੍ਹਾਂ ਕਰਾਏ। ਮੈਂ ਆਪਣਾ ਮੁੰਡਾ ਘਰੇ ਲੈ ਕੇ ਗਈ ਆ। ਬੜੇ ਵਧੀਆ ਤਰੀਕੇ ਰੋਟੀ ਪਾਣੀ ਖਾਧਾ, ਆਰਾਮ ਨਾਲ ਹੱਸਿਆ ਖੇਡਿਆ, ਮੇਰੇ ਨਾਲ ਜੱਫੀਆਂ ਪਾਈਆਂ, ਲਾਡੀਆਂ ਕੀਤੀਆਂ ਮੇਰੇ ਮੁੰਡੇ ਨੇ। ਕੋਈ ਗੱਲ ਦਿਮਾਗ 'ਚ ਨਹੀਂ ਸੀ ਮੇਰੇ ਮੁੰਡੇ ਦੇ। ਅੱਜ ਤੱਕ ਕਿ ਮੈਂ ਤਾਂ ਮੈਂ ਕਿਹਾ ਕੁੱਤੇ ਕੈਂਟ ਨਾ ਜਾਈਂ, ਮੰਮਾ ਕਹਿੰਦਾ ਮੈਂ ਕੈਂਟ ਗਿਆ ਸੀ ਬਾਤ ਨਹੀਂ ਜਾਣਾ। ਕਹਿੰਦਾ ਮੇਰਾ ਮੁੰਡਾ ਕਹਿੰਦਾ ਮੰਮੀ ਮੈਨੂੰ 3 ਦਿਨ ਤੁਸੀਂ ਬਚਾ ਲਓ। ਫਿਰ ਮੈਂ ਕਿਹਾ ਬਚਾਉਣ ਦਾ ਕੀ ਮਤਲਬ ਬਣਦਾ ਹੈ ਰੀ? ਕਹਿੰਦਾ ਨਹੀਂ, 3 ਦਿਨ ਉਰੇ ਪਰੇ ਕਰ ਦਿਓ। ਕਹਿੰਦਾ ਮੈਂ ਨਾ ਬੰਬੇ ਚੱਲ ਜਾਣਾ, ਮੈਂ ਉੱਥੇ ਜਾ ਕੇ ਮੈਂ ਕੰਮ ਕਾਰ ਕਰੂੰ। ਕਹਿੰਦਾ ਇਹਨਾਂ ਨੇ ਮੈਨੂੰ ਨਜਾਇਜ਼ ਧੱਕੇਸ਼ਾਹੀ ਕਰਨਾ। ਮੈਂ ਕਿਹਾ ਠੀਕ ਆ ਪੁੱਤ। ਹੈਂ, ਫਿਰ ਰੋਟੀ ਪਾਣੀ ਖਾਂਦੇ ਕੈਂਟ ਥਾਣੇ ਜਸਵੰਤ ਦਾ 1:30 ਵਜੇ ਰਾਤ ਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ, ਮੇਰੀ ਕੁੜੀ ਨੇ ਚੱਕਿਆ ਏ। ਕਹਿੰਦੀ ਕੌਣ? ਤੇ ਕਹਿੰਦੇ ਹੈਰੀ ਨਾਲ ਗੱਲ ਕਰੋ।
ਜਸਵੰਤ ਬੋਲਦਾ ਪਿਆ ਮੈਂ।
ਕਹਿੰਦਾ, ਮੈਂ ਕਹਿੰਦੀ ਕੌਣ? ਕਹਿੰਦਾ ਮੈਂ ਜਸਵੰਤ ਬੋਲਦਾ ਵਾਂ। ਤੇ ਕਹਿੰਦੇ ਕੀ ਕੰਮ ਆ? ਤੇ ਕਹਿੰਦੇ ਹੈਰੀ ਨਾਲ ਗੱਲ ਕਰੋ। ਕਹਿੰਦੇ ਸੁੱਤਾ ਹੋਇਆ ਮੇਰਾ ਭਰਾ, ਸੁੱਤਾ ਹੋਇਆ। ਕਹਿੰਦੇ ਨਹੀਂ, ਅਰਜੈਂਟ ਗੱਲ ਆ, ਤੁਸੀਂ ਮੇਰੇ ਨਾਲ ਗੱਲ ਕਰਾਓ। ਮੇਰਾ ਮੁੰਡਾ ਸੁੱਤਾ ਸੀ, ਸੁੱਤੇ ਪਏ ਨੂੰ ਲਾ ਲਾ ਕੇ ਉਹਨੂੰ ਸੀ, ਮੇਰਾ ਮੁੰਡਾ ਉੱਠੇ ਹੀ ਨਾ। ਕਹਿੰਦਾ ਮੈਨੂੰ ਸੌਣ ਦੇ, ਮੇਰੇ ਦਰਦ ਬਹੁਤ ਹੋ ਰਹੀ ਹੈ, ਦਰਦ ਬਹੁਤ ਹੋ ਰਹੀ ਹੈ। ਮੇਰੇ ਮੁੰਡੇ ਨੂੰ ਬਹੁਤ ਟੌਰਚਰ ਕੀਤਾ ਨਜਾਇਜ਼, ਮੇਰੇ ਮੁੰਡੇ ਨਾਲ ਬਹੁਤ ਕੀਤੀ। ਜਿਹੜੇ ਚਿੱਟਾ ਵੇਚਦੇ ਆ, ਉਹ ਸਰੇਆਮ ਘੁੰਮਦੇ ਪਏ ਆ। ਉਹਨਾਂ ਤੋਂ ਮਹੀਨਾ ਲੈ ਲੈਂਦੇ, ਲੱਖ ਰੁਪਇਆ ਲੈ ਲੈਂਦੇ, 50,000 ਲੈ ਲੈਂਦੇ ਆ, ਉਹਨਾਂ ਤੋਂ ਕੁਝ ਨਹੀਂ ਕਰਦੇ ਕੈਂਟ ਥਾਣੇ ਵਾਲੇ। ਕਹਿੰਦੇ ਸਾਰੇ ਰਲੇ ਮਿਲੇ ਆ, ਮੇਰੇ ਮੁੰਡੇ ਨਾਲ ਧੱਕਾਸ਼ਾਹੀ ਕੀਤੀ, ਗਰੀਬ ਦੇ ਮੁੰਡੇ ਨਾਲ ਧੱਕਾਸ਼ਾਹੀ ਕੀਤੀ। ਮੇਰਾ ਆਦਮੀ ਗਿਆ, ਮੇਰਾ ਮੁੰਡਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰੇ ਹੈਰੀ ਦਾ ਇਨਸਾਫ ਚਾਹੀਦਾ। ਮੈਨੂੰ ਇਨਸਾਫ ਤੋਂ ਬਾਅਦ ਸਭ ਤੇ ਆ ਚੁੱਕੀ, ਇਨਸਾਫ ਚਾਹੀਦਾ। ਫੋਨ ਕਰਕੇ ਜਸਵੰਤ ਕਹਿੰਦਾ ਸਪੀਕਰ ਤੇ ਮੇਰੇ ਮੁੰਡੇ ਨੂੰ ਧੱਕਾ ਲਾ ਲਾ ਉਠਾਇਆ। ਕਹਿੰਦਾ ਹਾਂਜੀ ਹਾਂਜੀ, ਏਦਾਂ ਦੀਆਂ ਗੱਲਾਂ ਕਹੀਆਂ ਮੇਰੇ ਕੋਲ, ਕਿੱਦਾਂ ਦੀ ਗੱਲਾਂ ਕਹੀਆਂ। ਕਹਿੰਦਾ ਤੂੰ ਹੈਰੀ ਮੈਨੂੰ ਸਵੇਰੇ ਲੱਖ ਰੁਪਏ ਦੇ ਦੇ। ਕਹਿੰਦਾ ਨਹੀਂ ਸਰ, ਮੇਰੇ 35,000 ਰੁਪਏ ਮੰਮੀ ਨੇ ਕਿੱਦਾਂ ਕਰਕੇ ਦਿੱਤਾ, ਮੈਂ ਨਹੀਂ ਦੇ ਸਕਦਾ। ਕਹਿੰਦਾ ਨੀਰੂ ਦਾਦੇ ਕਿੱਦਾਂ ਦੀਆਂ ਗੱਲਾਂ ਉਹਨੇ ਕੀਤੀਆਂ। 35,000 ਰੁਪਏ ਦੇ ਕੇ ਮੇਰੇ ਮੁੰਡੇ ਨੂੰ।
ਫੋਨ ਆਇਆ? ਕਿਸ ਦਿਨ ਰਾਤ ਨੂੰ ਫੋਨ ਆਇਆ?
ਮੇਰੇ ਮੁੰਡੇ ਨੂੰ ਜਿਸ ਦਿਨ ਮੈਂ ਛੁਡਾਇਆ, ਮੇਰੇ ਮੁੰਡੇ ਨੂੰ ਉਸੇ ਦਿਨ ਰਾਤ ਨੂੰ 1:30 ਵਜੇ ਜਸਵੰਤ ਨੇ ਫੋਨ ਕੀਤਾ, ਕਹਿੰਦਾ ਤੁਸੀਂ ਆਪਣੇ ਹੈਰੀ ਨਾਲ ਗੱਲ ਕਰੋ। ਮੈਂ ਹੈਰੀ ਪੁੱਤ।
ਸੁਸਾਈਡ ਕਰਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ?
ਉਸੇ ਦਿਨ ਰਾਤ 1:30 ਵਜੇ ਰਾਤ ਨੂੰ ਕਹਿੰਦਾ।
ਸੁਸਾਈਡ ਕਰਨ ਤੋਂ ਪਹਿਲਾਂ ਨਹੀਂ, ਸੁਸਾਈਡ ਵਾਲੀ ਰਾਤ ਹੀ।
ਸੁਸਾਈਡ ਵਾਲੀ ਰਾਤ, ਸੁਸਾਈਡ ਵਾਲੀ ਰਾਤ ਮੇਰੇ ਮੁੰਡੇ ਨੂੰ ਕਾਲ ਆਇਆ, ਜਿਸ ਦਿਨ ਉਹਨੇ ਮਾਰਿਆ ਕੁੱਟਿਆ, ਜਿਸ ਦਿਨ ਮੈਂ ਛੁਡਾ ਕੇ ਲੈ ਆਈ ਹਾਂ।
ਇੰਨਾ ਵੀ ਪਤਾ ਲੱਗਾ ਕਿ ਤੁਹਾਡੇ ਮੁੰਡੇ ਨੇ ਫੋਨ ਕੀਤਾ ਸੀ, ਕੋਈ ਪਰਸ ਪੁਰਸ ਰਹਿ ਗਿਆ ਸੀ ਤੁਹਾਡੇ ਮੁੰਡੇ ਦਾ ਥਾਣੇ ਕੋਈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਆ, ਕੋਈ ਗੱਲ ਨਹੀਂ। ਮੇਰੇ ਮੁੰਡੇ ਕੋਲ, ਮੇਰੇ ਫੋਨ ਤੇ, ਮੇਰੇ ਮੁੰਡੇ ਦੇ ਫੋਨ 'ਚ ਕੋਈ, ਤੁਸੀਂ ਮੇਰਾ ਮੁੰਡੇ ਨੂੰ ਕੋਈ ਫੋਨ ਨਹੀਂ ਕੀਤਾ।
ਚਾਰ ਪੰਜ ਫੋਨ ਪਰਸ ਰਹਿ ਗਿਆ, ਮੁਲਾਜ਼ਮ ਦੇਣਾ ਹੈ।
ਮੇਰੇ ਮੁੰਡੇ ਨੇ ਕਿਉਂ ਕਰਨਾ? ਮੇਰੇ ਮੁੰਡੇ ਤੇ ਏਦਾਂ ਕੁੱਟਿਆ ਮਾਰਿਆ, ਧਮਕੀਆਂ, ਰੋਟੀ ਖਾ ਨਾਲੇ ਵਿਚਾਰਾ ਪੈ ਗਿਆ।
ਪਰਸ ਲਈ, ਪਰਸ ਲਈ।
ਨਹੀਂ ਕੋਈ, ਮੇਰਾ ਕਿਹੜਾ ਪਰਸ? ਮੇਰਾ ਕੋਈ ਪਰਸ ਨਹੀਂ ਆ। ਕਿੱਦਾਂ ਇਹ ਗੋਲ ਗੋਲ ਘੁਮਾਈ ਜਾਂਦੇ, ਨਜਾਇਜ਼ ਮੇਰੇ ਮੁੰਡੇ ਨੂੰ ਫਸਾਈ ਤੇ ਮੇਰਾ ਮੁੰਡਾ ਮਰ ਗਿਆ। ਹੁਣ ਮਾਰ ਕੇ ਵੀ ਦੇਖ ਲਓ, ਠੀਕ ਕਿੱਦਾਂ ਕਿੱਦਾਂ ਘੁਮਾਈ ਜਾਂਦੇ। ਮੈਂ ਇਹ ਕਹਿੰਦੀ ਮੇਰੇ ਮੁੰਡੇ ਨੂੰ ਇਨਸਾਫ ਦਵਾ ਦਿਓ। 1:30 ਵਜੇ ਰਾਤ ਨੂੰ ਮੇਰੇ ਮੁੰਡੇ ਨੂੰ ਫੋਨ ਕਰਕੇ ਇਹ ਕਹਿੰਦੇ ਤੂੰ ਇੱਦਾਂ ਕਰ, ਲੱਖ ਰੁਪਏ ਦੇ। ਮੇਰਾ ਮੁੰਡਾ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ। ਕਹਿੰਦਾ ਤੂੰ ਇੱਦਾਂ ਕਰ, ਆਪਣੀ ਭੈਣ ਨਾਲ ਗੱਲ ਕਰਾ ਦੇ ਮੇਰੀ। ਮੇਰਾ ਮੁੰਡਾ ਉਸੇ ਟਾਈਮ ਫੋਨ ਟੱਕ ਕਰੇ, ਕਹਿੰਦਾ ਤੁਹਾਡੇ ਨਾਲ ਮੈਂ ਸਵੇਰੇ ਗੱਲ ਕਰਦਾ। ਉਹਦੀ ਬਾਅਦ 'ਚ 10-15 ਮਿੰਟ ਮੇਰਾ ਮੁੰਡਾ ਪਿਆ ਰਿਹਾ, ਪਿਆ ਰਿਹਾ। ਕਹਿੰਦਾ ਅੱਧਾ ਘੰਟਾ ਹੋਇਆ, ਕਹਿੰਦਾ ਮੰਮੀ ਮੈਂ ਦੂਜੇ ਘਰੇ ਜਾ ਕੇ ਸੋਣਾ। ਮੈਂ ਕੀ ਆ ਪੁੱਤ, ਕਿਉਂ ਜਾਣਾ? ਕਹਿੰਦਾ ਨਾ ਮੈਂ ਦੂਜੇ ਘਰੇ ਜਾ ਕੇ ਸੋਣਾ, ਮੈਨੂੰ ਇੱਥੇ ਨੀਂਦ ਨਹੀਂ, ਘਬਰਾਹਟ ਹੋ ਰਹੀ ਆ। ਮੇਰਾ ਮੁੰਡਾ ਗਿਆ ਸਰ, ਜਾ ਕੇ ਪਤਾ ਨਹੀਂ ਕਿਹੜੀ ਗੱਲ ਜਸਵੰਤ ਦੇ ਦਿਲ 'ਚ ਲਈ, ਕੀ ਗੱਲ ਹੋਈ ਕੀ ਨਹੀਂ, ਉਹਨੇ ਜਸਵੰਤ ਨੇ ਕਿੰਨਾ ਟੌਰਚਰ ਕੀਤਾ। ਮੇਰਾ ਮੁੰਡਾ ਜਾ ਕੇ ਪੱਕੇ ਗਿਆ। ਮੇਰਾ ਮੁੰਡਾ
ਮੈਡਮ, ਤੁਸੀਂ ਕੁਝ ਬੋਲਣ ਲੱਗੇ ਸੀ ਵਿੱਚ। ਮਾਈਕ ਅੱਗੇ ਕਰੋ।
ਮੈਡਮ, ਘਰ ਜਿਹੜੇ ਸ਼ਿਫਟ ਕਰ ਰਹੇ ਸੀ, ਸੁਸਾਈਡ ਹੋਇਆ ਕਿਸੇ ਦੋਸਤ ਦੇ ਘਰ?
ਨਹੀਂ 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 ਸਰ, ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਹੀ। ਐਕਚੁਅਲੀ ਅਸੀਂ ਨਾ ਜਦੋਂ ਉਹਨੂੰ ਛੁਡਾ ਕੇ ਲੈ ਕੇ ਗਏ ਆ ਸਰ, ਤਾਂ ਅਸੀਂ ਕਿਸੇ ਰਿਲੇਟਿਵ ਦੇ ਘਰੇ ਗਏ ਸੀਗੇ ਲੈ ਕੇ, ਠੀਕ ਹੈ। ਉਸ ਤੋਂ ਬਾਅਦ ਉੱਥੇ ਉਹਨੂੰ ਕਾਲ ਆਈ, ਮੈਂ ਪਿਕ ਕੀਤੀ ਕਾਲ। ਮੈਨੂੰ ਕਹਿੰਦੇ ਕਿ ਹੈਰੀ ਨਾਲ ਗੱਲ ਕਰਾ ਦਿਓ। ਕਹਿੰਦੇ ਤੁਸੀਂ ਕੌਣ? ਮੈਂ ਕਿਹਾ ਮੈਂ ਹੈਰੀ ਦੀ ਸਿਸਟਰ ਬੋਲਦੀ ਪਈ ਹਾਂ, ਠੀਕ ਹੈ। ਤਾਂ ਕਹਿੰਦੇ ਹੈਰੀ ਨਾਲ ਗੱਲ ਕਰਾ ਦਿਓ, ਹਨਾ। ਸਾਨੂੰ ਕਹਿੰਦੇ ਲੱਖ ਰੁਪਇਆ ਚਾਹੀਦਾ। SHO sir ਨੇ ਮੇਰੇ ਨਾਲ ਆਪ ਗੱਲ ਕੀਤੀ, ਹਰਿੰਦਰ ਸਿੰਘ ਨੇ। ਕਹਿੰਦੇ ਆ ਲੱਖ ਰੁਪਇਆ ਹੋਰ ਚਾਹੀਦਾ। ਮੈਂ ਕਿਹਾ ਸਰ, ਸਾਡੇ ਕੋਲ 35,000 ਰੁਪਏ ਸੀਗੇ, ਅਸੀਂ ਉਹ ਦੇ ਚੁੱਕੇ, ਸਾਡੇ ਕੋਲ ਲੱਖ ਰੁਪਇਆ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਹੈਰੀ ਨਾਲ ਗੱਲ ਕਰਾਓ। ਮੈਂ ਕਿਹਾ ਸਰ, ਹੈਰੀ ਸੁੱਤਾ ਪਿਆ ਵਾ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਮੈਂ ਕਿਹਾ, ਕਹਿੰਦਾ ਨਹੀਂ, ਮੇਰੀ ਗੱਲ ਕਰਵਾਓ, ਠੀਕ ਹੈ। ਫਿਰ ਮੈਂ ਹੈਰੀ ਨੂੰ ਉਠਾ ਕੇ ਗੱਲ ਕਰਾਈ। ਹੈਰੀ ਨੇ ਸਪੀਕਰ ਤੇ ਮੇਰੇ ਨਾਲ, ਮਤਲਬ ਵੀ ਉਹਨਾਂ ਨਾਲ ਗੱਲ ਕੀਤੀ, ਹਰਿੰਦਰ ਸਿੰਘ ਨਾਲ। ਤੇ ਹਰਿੰਦਰ ਸਿੰਘ ਨਾਲ ਗੱਲ ਕੀਤੀ, ਕਹਿੰਦੇ ਹੈਰੀ, ਲੱਖ ਰੁਪਇਆ ਹੋਰ ਚਾਹੀਦਾ ਵਾ ਸਾਨੂੰ ਸਵੇਰੇ। ਤੇ ਹੈਰੀ ਕਹਿੰਦਾ ਸਰ, ਸਾਡੇ ਕੋਲ ਸਿਰਫ ਇੰਨੇ ਹੀ ਪੈਸੇ ਸੀਗੇ ਜਿੰਨੇ ਅਸੀਂ ਦੇ ਚੁੱਕੇ ਆ। ਕਹਿੰਦਾ ਫਿਰ ਇਦਾਂ ਕਰ, ਤੂੰ ਆਪਣੀ ਭੈਣ ਨਾਲ ਮੇਰੀ ਗੱਲਬਾਤ ਕਰਾ ਦੇ।
ਗੱਲ
ਤੇ ਉਸ ਤੋਂ ਬਾਅਦ ਉਹਨੇ ਇਹ ਗੱਲ ਕਹੀ ਤੇ ਹੈਰੀ ਕਹਿੰਦਾ ਸਰ, ਮੈਂ ਤੁਹਾਡੇ ਨਾਲ ਸਵੇਰੇ ਗੱਲ ਕਰੂੰਗਾ। ਹੈਰੀ ਨੇ ਫੋਨ ਕੱਟਤਾ।
ਇਹ ਬੋਲ SHO ਦੇ ਸੀ ਜਾਂ ਜਸਵੰਤ?
ਠੀਕ ਹੈ। ਨਹੀਂ ਨਹੀਂ, SHO sir ਨੇ ਬੋਲਿਆ ਸੀਗਾ। ਜਸਵੰਤ ਦੇ ਫੋਨ ਤੋਂ ਕਾਲ ਕੀਤੀ ਸੀ, ਐਚਐਸਓ ਸਰ ਨੇ ਬੋਲਿਆ ਸੀਗਾ, ਹਰਿੰਦਰ ਸਿੰਘ ਨੇ।
ਕਾਲ ਰਿਕਾਰਡਿੰਗ ਵਗੈਰਾ ਹੈ?
ਮੈਮ, ਐਕਚੁਅਲੀ ਸਿੰਪਲ ਫੋਨ ਸੀਗਾ, ਸਿੰਪਲ ਫੋਨ ਸੀਗਾ, ਹੈਰੀ ਦਾ ਹੀ ਫੋਨ ਸੀਗਾ।
ਸਿੰਪਲ ਫੋਨ ਸੀ, ਛੋਟਾ ਫੋਨ ਸੀਗਾ।
ਉਹ 'ਚ ਸਿਰਫ ਜਸਵੰਤ ਦਾ ਨੰਬਰ ਆਇਆ ਹੋਇਆ ਵਾ, ਠੀਕ ਹੈ। ਉਹਦੇ ਸਕਰੀਨਸ਼ਾਟ ਪਏ ਆ।
ਸਕਰੀਨਸ਼ਾਟ ਪਏ ਆ ਮੇਰੇ।
ਇਹ ਜਸਵੰਤ ਦੇ ਫੋਨ ਤੋਂ ਗੱਲ ਹੋਈ ਹੈ?
ਹਾਂਜੀ।
ਹਾਂਜੀ, ਜਸਵੰਤ ਦੇ ਫੋਨ ਤੇ ਹੋਈ ਆ।
ਠੀਕ ਹੈ। ਉਸ ਤੋਂ ਬਾਅਦ ਹੈਰੀ ਥੋੜੀ ਦੇਰ ਬਾਅਦ, ਮਤਲਬ ਕਿ ਥੋੜੀ ਦੇਰ ਬਾਅਦ ਕਹਿੰਦਾ ਮੈਂ ਆਪਣੇ ਘਰੇ ਜਾ ਕੇ ਸੋਣਾ ਵਾ, ਠੀਕ ਹੈ, ਮੈਨੂੰ ਇੱਥੇ ਨੀਂਦ ਨਹੀਂ ਆਉਂਦੀ ਪਈ ਹੈ। ਤਾਂ ਉਹਨੇ ਆਪਣੇ ਘਰੇ ਜਾ ਕੇ।